ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬੀ ਵਿਰਸਾ ਚੈਨਲ ਤੋਂ ਹਰਕੀਰਤ ਸਿੰਘ। ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਥੀਓ, ਅਸੀਂ ਪੰਜਾਬੀ ਵਿਰਸੇ ਬਾਰੇ ਤਾਂ ਬਹੁਤ ਗੱਲਾਂ ਕੀਤੀਆਂ ਹਨ, ਪਰ ਅੱਜ ਮੈਂ ਤੁਹਾਡੇ ਨਾਲ ਸਾਡੀ ਮਾਤ ਭਾਸ਼ਾ ਪੰਜਾਬੀ ਬਾਰੇ ਕੁਝ ਗੱਲਾਂ ਕਰਨ ਜਾ ਰਿਹਾ ਹਾਂ। ਸਾਥੀਓ, ਇਸ ਦੇ ਵਿੱਚ 35 ਅੱਖਰ ਹੁੰਦੇ ਹਨ ਅਤੇ ਜਿਹੜੇ ਅਖੀਰਲੇ 6 ਅੱਖਰ ਹੁੰਦੇ ਹਨ, ਉਹ ਫਾਰਸੀ ਤੋਂ ਲਿੱਤੇ ਗਏ ਹਨ ਤੇ ਜਿਹੜੇ ਪਹਿਲੇ ਤਿੰਨ ਅੱਖਰ ਊੜਾ, ਐੜਾ ਅਤੇ ਈੜੀ ਹਨ, ਉਹਨਾਂ ਨੂੰ ਸਵਰ ਆਖਦੇ ਹਨ। ਹਰ ਭਾਸ਼ਾ 'ਚ ਸਵਰ ਹੁੰਦੇ ਹਨ। ਹੁਣ ਜਿਵੇਂ ਅੰਗਰੇਜ਼ੀ ਹੀ ਦੇਖ ਲਓ, ਇਸ ਦੇ ਵਿੱਚ ਵਾਵਲਸ ਹੁੰਦੇ ਹਨ। ਬਸ ਫਰਕ ਇੰਨਾ ਹੈ ਕਿ ਉਹਦੇ ਵਿੱਚ ਪੰਜ ਨੇ, ਇੱਥੇ ਤਿੰਨ ਆ। ਤੁਹਾਨੂੰ ਇੱਕ ਮਜ਼ੇਦਾਰ ਗੱਲ ਦੱਸਾਂ ਕਿ ਪੰਜਾਬੀ ਭਾਸ਼ਾ ਦੇ ਵਿੱਚ ਜਿੰਨੀਆਂ ਵੀ ਮਾਤਰਾ ਨੇ, ਉਹ ਸਾਰੀਆਂ ਇਹਨਾਂ ਸਵਰਾਂ ਦੇ ਆਧਾਰ 'ਤੇ ਬਣੀਆਂ ਹਨ। ਉਹ ਹੈਗੀਆਂ ਹਨ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਂ, ਹੋੜਾ ਅਤੇ ਕਨੌੜਾ। ਸਾਥੀਓ, ਮੈਂ ਤੁਹਾਨੂੰ ਦੱਸਦਾ ਕਿ ਸਵਰ ਕੀ ਹੁੰਦੇ ਹਨ। ਹੁਣ ਜਿਵੇਂ ਮੈਂ ਬੱਬੇ ਦੀ ਆਵਾਜ਼ ਕੱਢਦਾ, ਬ, ਮੇਰੇ ਬੁੱਲ੍ਹ ਬੰਦ ਹੋ ਗਏ। ਇਸ ਦਾ ਮਤਲਬ ਕਿ ਇਹ ਸਵਰ ਨਹੀਂ ਹੈ। ਹੁਣ ਜਿਵੇਂ ਮੈਂ ਊੜੇ ਦੀ ਆਵਾਜ਼ ਕੱਢਦਾ, ਊ, ਮੇਰਾ ਮੂੰਹ ਬੰਦ ਨਹੀਂ ਹੋਇਆ ਅਤੇ ਹਵਾ ਦੇ ਵਿੱਚ ਰੁਕਾਵਟ ਵੀ ਪੈਦਾ ਨਹੀਂ ਹੋਈ। ਇਸ ਲਈ ਇਹਨਾਂ ਨੂੰ ਸਵਰ ਕਿਹਾ ਜਾਂਦਾ ਹੈ। ਇੱਕ ਵਾਰੀ ਵਾਪਸ ਦੱਸ ਦਿੰਦਾ, ਸਵਰ ਉਹਨਾਂ ਨੂੰ ਕਿਹਾ ਜਾਂਦਾ ਹੈ ਜਦੋਂ ਸਾਡਾ ਮੂੰਹ ਬੰਦ ਨਹੀਂ ਹੁੰਦਾ ਅਤੇ ਹਵਾ ਵੀ ਬਿਨਾਂ ਕਿਸੇ ਰੁਕਾਵਟ ਤੋਂ ਨਿਕਲਦੀ ਹੈ। ਸਾਥੀਓ, ਜੇ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੈਂ ਅਜਿਹੀ ਨਵੀਂ ਵੀਡੀਓ ਲੈ ਕੇ ਜ਼ਰੂਰ ਹਾਜ਼ਰ ਹੋਵਾਂਗਾ। ਤੁਹਾਡਾ ਆਪਣਾ ਪੰਜਾਬੀ ਵਿਰਸਾ ਚੈਨਲ ਤੋਂ ਹਰਕੀਰਤ ਸਿੰਘ।